ਸੋਲਾਪੁਰ ਦੇ ਵਿੱਚ ਜਿਹੜਾ ਮੇਲਾ ਲੱਗਾ, ਇਹਦਾ ਆਪਾਂ ਦੂਜਾ ਭਾਗ ਬਣਾਉਣ ਲੱਗੇ ਹਾਂ, ਕਿਉਂਕਿ ਇੱਕ ਵੀਡੀਓ ਹੋ ਜਾਂਦੀ ਬਾਹਲੀ ਵੱਡੀ ਤੇ ਫਿਰ ਕਈ ਲੋਕ ਵੀਡੀਓ ਵੇਖਦੇ ਨਹੀਂ ਗੇ ਤੇ ਜ਼ਿਆਦਾ ਵੱਡੀ ਹੋਣ ਦੇ ਕਾਰਨ। ਬਾਕੀ ਅਸੀਂ ਟੋਪੀਆਂ ਲੈਣ ਗਏ ਸੀ ਤੇ ਟੋਪੀਆਂ ਵਾਲੇ ਨਾਲ ਬਣਿਆ ਨਹੀਂ ਸਾਡਾ ਰੇਟ। ਤੇ ਇੱਥੇ ਝੂਲੇ ਤੇ ਬਾਕੀ ਕਹਿੰਦੇ ਵੀ ਰਾਤ ਨੂੰ ਜ਼ਿਆਦਾ ਚਾਰ ਵਜੇ ਸ਼ੁਰੂ ਹੋ ਜਾਂਦਾ ਤੇ ਰਾਤ ਦੇ ਬਾਰਾਂ ਇੱਕ ਦੋ ਵੱਜ ਜਾਂਦੇ ਆ, ਉਦੋਂ ਕਾਫੀ ਇਹ ਮੇਲਾ ਭਖਦਾ।
ਚਾਰ ਵਜੇ ਰਾਤ ਦੇ ਇੱਕ ਦੋ ਵਜੇ ਪੱਚੀ ਤੀਹ ਹਜ਼ਾਰ ਦਾ ਕਰਾਊਡ ਰਹਿੰਦਾ ਉਦੋਂ।
ਇਧਰ ਬੈਕ ਕਰ। ਪੱਚੀ ਤੀਹ ਹਜ਼ਾਰ ਬੰਦਾ ਰਾਤ ਨੂੰ ਕਹਿੰਦੇ ਇੱਥੇ ਹੁੰਦਾ। ਬਾਕੀ ਜਿਸ ਹਿਸਾਬ ਨਾਲ ਅਸੀਂ ਮੇਲਾ ਦੇਖ ਰਹੇ ਹਾਂ ਤੇ ਹੋ ਵੀ ਸਕਦਾ ਵੀ ਇੰਨੇ ਬੰਦੇ ਹੋਣਾ ਸੁਭਾਵਿਕ ਵਾ।
ਮੇਲਾ ਅੱਗੇ ਬਹੁਤ, ਗੱਡੀ ਨਹੀਂ ਜਾਂਦੀ ਅੱਗੇ ਬਹੁਤ ਮੇਲਾ।
ਤੇ ਮੇਲਾ ਤਾਂ ਅੱਗੇ ਬਹੁਤ ਆ ਜੀ, ਪਰ ਅੱਗੇ ਸਾਡੀ ਗੱਡੀ ਨਹੀਂ ਜਾਂਦੀ ਤੇ ਤੁਰ ਕੇ ਜਾਣ ਦੀ ਸਾਨੂੰ ਜ਼ਿਆਦਾ ਇਜਾਜ਼ਤ ਨਹੀਂ।
ਹੈਲੋ, ਉਹ ਯਾਰ ਪਤਾ ਨਹੀਂ ਇਹਨੇ ਫੋਨ ਹੀ ਚੱਕਿਆ, ਤੂੰ ਕਰਾ ਚੈੱਕ ਕਰਾ ਕਰਾ
ਗਰਮੀ ਬਹੁਤ ਜ਼ਿਆਦਾ ਜੀ ਤੇ ਗੱਡੀ ਤੇ ਚਲੋ ਏਸੀ ਊਸੀ ਲਾ ਕੇ ਬੰਦਾ ਬੈਠਾ ਵੀਡੀਓ ਬਣਾ ਲੈਂਦਾ, ਤੁਰ ਕੇ ਜਾਣਾ ਬੜਾ ਔਖਾ ਜੀ।
ਤੁਹਾਡੀ ਭੈਣ ਦੀ। ਅੱਛਾ,
ਦੇਖੋ ਜੀ ਤੁਸੀਂ ਝੂਲੇ।
ਮੈਸੇਜ ਮੂਸੇਜ ਨਹੀਂ ਆਉਂਦਾ ਕੋਈ? ਫੋਨ ਫੋਨ ਨੰਬਰ ਤੇ ਮੈਸੇਜ ਨਹੀਂ ਆਉਂਦਾ।
ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਵਿਖਾਈਏ, ਵੀ ਜਿਹੜਾ ਕੁਛ ਸਾਨੂੰ ਚੰਗਾ ਲੱਗਦਾ ਮੇਲੇ ਦੇ ਵਿੱਚ ਜਾਂ ਕੋਈ ਚੰਗੀ ਚੀਜ਼ ਸਾਡੇ ਚਾਹਣ ਵਾਲਿਆਂ ਨੂੰ ਅਸੀਂ ਵਿਖਾਈਏ।
ਰੋਕ ਫੜਦਾ ਫੋਨ, ਫਿਰ ਦੁਬਾਰਾ ਕਰਦਾ।
ਤੇ ਬਾਕੀ ਕਿੱਥੋਂ ਰੋਟੀ ਖਾਧੀ, ਕਾਹਦੇ ਨਾਲ ਖਾਧੀ, ਇਹ ਚੀਜ਼ਾਂ ਕੋਈ ਵਿਖਾਉਣ ਦਾ ਐਡਾ ਵੱਡਾ ਮਾਇਨਾ ਨਹੀਂ ਰੱਖਦਾ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਜਿਹੜਾ ਕੁਛ ਖਾਂਦੇ ਪੀਂਦੇ ਆ, ਲੋਕ ਖਾਈ ਪੀ ਜਾਂਦੇ ਆ।
ਇਹ ਗੱਡੀ ਵੀ ਬਣਾਉਂਦੇ ਗੁੱਚੀ ਹੁਣ।
ਆਹ ਵਿਚਾਰੀਆਂ ਕੁੜੀਆਂ ਵੀ ਮੇਲਾ ਘੁੰਮਣ ਆਈਆਂ, ਦੇਖੋ ਬੱਚੀਆਂ। ਤੇ ਇਹ ਕਈਆਂ ਦਾ ਸਾਡੇ ਵਰਗੀਆਂ ਦਾ ਦਿਨੇ ਟਾਈਮ ਲੱਗਦਾ ਤੇ ਰਾਤ ਨੂੰ ਘਰ ਦੀ ਮਜਬੂਰੀਆਂ ਹੁੰਦੀਆਂ ਵੀ ਘਰੋਂ ਨਹੀਂ ਨਿਕਲਣ ਦਿੰਦੇ।
ਰਾਤ ਨੂੰ ਘਰ ਦੇ ਨਹੀਂ।
ਚਲੋ ਹੁਣ ਜੀ ਸਾਰਿਆਂ ਦਾ ਕਰਦਾ ਜੀ ਮੇਲਾ ਵੇਖਣ ਨੂੰ, ਤੇ ਬਸ ਸਾਡਾ ਵੀ ਇਹੀ ਇਰਾਦਾ ਹੁੰਦਾ ਵੀ ਤੁਹਾਨੂੰ ਕੁਛ ਨਾ ਕੁਛ ਵਿਖਾਇਆ ਜਾਵੇ, ਕੁਝ ਵੱਖਰਾ ਵਿਖਾਇਆ ਜਾਵੇ। ਤੇ ਜ਼ਿਆਦਾਤਰ ਅਸੀਂ ਇਹੋ ਜਿਹੀਆਂ ਚੀਜ਼ਾਂ ਦਾ, ਕੋਈ ਰੋਡ 'ਤੇ ਸਾਨੂੰ ਕੋਈ ਚੀਜ਼ ਮਿਲਦੀ ਆ, ਉਹੋ ਜਿਹੀਆਂ ਚੀਜ਼ਾਂ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਰੈਸਟੋਰੈਂਟ ਦੇ ਵਿੱਚ ਬਹਿ ਕੇ ਰੋਟੀ ਵਿਖਾਤੀ ਜੀ, ਅਸੀਂ ਆ ਖਾਣ ਲੱਗੇ ਹਾਂ। ਇਹ ਚੀਜ਼ਾਂ ਚਲੋ ਕਿਤੇ ਕਿਤੇ ਬਣਾ ਲਈਦੀਆਂ, ਪਰ ਜ਼ਿਆਦਾਤਰ ਸਾਡਾ ਮੁੜ ਕੇ ਅਸੀਂ ਥੋੜ੍ਹੀਆਂ ਜਿਹੀਆਂ ਉਹ ਘੱਟ ਇਸ ਕਰਕੇ ਬਣਾਉਂਦੇ ਹਾਂ, ਜਿਵੇਂ ਤੁਸੀਂ ਨੂਰ ਦੀ ਮੰਮੀ ਨੂੰ ਗਾਲਾਂ ਕੱਢਦੇ ਆ ਵੀ ਇਹ ਖਾਣ 'ਤੇ ਹੀ ਧਿਆਨ ਹੈ ਇਹਨਾਂ ਦਾ, ਇਸ ਕਰਕੇ ਅਸੀਂ ਉਹ ਚੀਜ਼ਾਂ ਨਹੀਂ ਬਣਾਉਂਦੇ। ਬਾਕੀ ਗਿੱਲ ਸਾਹਿਬ ਸਾਡੇ ਵੀ ਉਹ ਚੀਜ਼ ਨੂੰ ਨਹੀਂ ਕਹਿੰਦੇ ਵੀ ਨਹੀਂ ਆਪਾਂ ਨੂਰ ਦੀ ਮੰਮੀ ਵਾਲੇ ਕੰਮ ਨਹੀਂ ਕਰਨੇ। ਤੇ ਦੇਖ ਲਓ ਜੀ, ਇੱਧਰ ਸਰਕਸ ਆ।
ਉੱਧਰ ਵੀ ਕੋਣ ਨਹੀਂ ਸੀਗਾ, ਗੱਡੀ ਉੱਥੇ ਤੁਰ
ਉਹੀ ਗੱਲ
ਸਰਕਸ ਹੀ, ਰਾਤ ਨੂੰ
ਜਾਂਦੀ
ਯਾਰ, ਉਹੀ ਗੱਲ, ਨਿਕਲ ਨਿਕਲ।
ਸਰਕਸ ਆ ਸਾਰੀ ਤੇ ਮਾਰ ਕੇ ਕਿਸ਼ਤੀਆਂ।
ਅਨਾਨਾਸ ਖਾਣਾ ਜਿੱਦਾਂ ਤਾਂ ਲੋਕ ਕੱਟ ਕੱਟ ਕੇ ਖਵਾਈ ਜਾਂਦੇ ਨੇ ਹਨਾ ਮੰਟੂ?
ਹੂੰ।
ਬੜੀ ਛੇਤੀ ਘੁਮਾਇਆ ਯਾਰ। ਅਨਾਨਾਸ ਤੇ ਮਤੀਰਾ ਖਾਓ।
ਉਹ ਯਾਰ ਚਲੋ, ਹੁਣੇ ਤਾਂ ਕੁਲਫੀਆਂ ਖਾਧੀਆਂ।
ਅਨਾਨਾਸ ਕੱਲਾ, ਕੱਲਾ ਅਨਾਨਾਸ, ਕੱਲਾ ਅਨਾਨਾਸ,
ਯਾਰ ਠੰਡਾ ਹੀ ਹੁੰਦਾ ਇਹ।
ਇਹ ਸਾਡੇ ਬੰਦਿਆਂ ਦੇ ਅੰਦਰ ਪਈ ਪਈ ਗਰਮੀ ਤੇ ਭਾਲਦੇ ਠੰਡੀਆਂ ਚੀਜ਼ਾਂ, ਤੇ ਕਿਤੇ ਕਹਿੰਦੇ ਤਾਂ ਕੁਲਫੀ ਚਾਹੀਦੀ ਆ, ਕਿਤੇ ਇਹਨਾਂ ਨੂੰ ਅਨਾਨਾਸ ਚਾਹੀਦਾ।
ਗਰਮੀ ਹੈ ਬਾਹਲੀ ਆ। ਅਨਾਨਾਸ ਚਾਹੀਦਾ ਹੈ।
ਇੱਕ ਆ ਜਿਹੜਾ ਸਾਡਾ ਡਰਾਈਵਰ ਆ ਨਾ ਜੀ, ਆ ਮੰਟੂ ਗਿੱਲ, ਤੁਹਾਨੂੰ ਇਹਦੇ ਆ ਛੋਟੇ ਵੀਡੀਓ ਦੇ ਵਿੱਚ ਜਿਹੜੀ ਉੱਤੇ ਆ ਰਹੀ ਹੈ, ਇਹਦੇ 'ਚ ਤੁਹਾਨੂੰ ਦਿਸਦਾ ਹੋਊਗਾ। ਐਡਾ ਭੁੱਖੜ ਬੰਦਾ ਨਾ ਸਿਰੇ ਦਾ, ਚੀਜ਼ ਵੇਖੀ ਨਹੀਂ ਤੇ ਲਾਲਾਂ ਡਿੱਗੀਆਂ ਨਹੀਂ। ਤੇ ਸੋਨੀ ਗਿੱਲ ਨੂੰ ਤੁਸੀਂ ਜਾਣਦੇ ਹੀ, ਖਾਣ ਦਾ ਥੋੜਾ ਜਿਹਾ ਉਹ ਵੀ ਵਾਧਾ ਵੀ ਹਜੇ। ਫਿਰ ਇਹਨਾਂ ਨੇ ਕਹਿਣਾ ਸਾਡਾ ਪੇਟ ਖਰਾਬ ਆ, ਕਿਹੋ ਜਿਹੀਆਂ ਗੱਲਾਂ ਕਰਦਾ ਇਹ ਜੀ। ਫਰੈਸ਼ ਹੋਣ ਨੂੰ ਉੱਪਰ ਜ਼ਿਆਦਾ ਰਹਿੰਦੇ। ਬੰਦੇ ਨੇ ਇੱਕ ਵਾਰ ਖਾਧਾ ਠੀਕ ਹੈ, ਸਫ਼ਰ ਦੇ ਵਿੱਚ ਘੱਟ ਖਾਣਾ ਚਾਹੀਦਾ।
ਖਾਣਾ ਕਿ ਕੱਲਾ ਖਾਣਾ?
ਕੱਲਾ
ਮਿਕਸ ਕਰਾ,
ਪੀਸ ਕੀ ਆ?
ਅਨਾਨਾਸ, ਮੈਂ ਕੱਲਾ ਅਨਾਨਾਸ।
ਮਿਕਸ ਕਰਾ ਲਿਆ। ਕੀ ਕੀ ਆ, ਕੀ ਕੀ ਚੀਜ਼ ਆ?
ਤੈਨੂੰ ਕੱਲਾ ਅਨਾਨਾਸ ਤੇ ਮਤੀਰਾ
ਬਾ ਮਿਕਸ ਕਰਾ ਲਿਆ।
ਮੈਂ ਕਰ ਦੋ।
ਤੇ ਆਹ ਦੇਖ ਲਓ ਜੀ, ਸਾਹਮਣੇ ਝੂਲੇ ਲੱਗੇ ਆ। ਪਾਣੀ ਪੂਰੀ ਵਾਲਾ ਵਿਚਾਰਾ ਖੜਾ। ਹਰ ਇੱਕ ਨੂੰ ਮਹਾਰਾਜ ਨੇ ਕਮਾਈ ਦਾ ਸਾਧਨ ਬਣਾਇਆ। ਆ ਵਿਚਾਰਾ ਵੇਖ ਲਓ ਖੜਾ। ਇੱਥੇ ਇੱਕ ਗੱਲ ਆ ਜੀ, ਪਾਣੀ ਜਿਹੜਾ ਇਹ ਪਾਣੀ ਪੂਰੀ ਵਾਲੇ ਬਣਾਉਂਦੇ, ਇਹਦੇ ਵਿੱਚ ਬਰਫ਼ ਨਹੀਂ ਪਾਉਂਦੇ, ਠੰਡਾ ਨਹੀਂ ਕਰਦੇ, ਨੋਰਮਲ ਪਾਣੀ ਰੱਖਦੇ ਆ, ਜੋ ਕੁਦਰਤ ਨੇ ਠੰਡਕ ਦਿੱਤੀ ਉਹੀ ਰੱਖਦੇ ਆ। ਬਾਕੀ ਆ ਕੁਲਫੀਆਂ ਕਲਫੀਆਂ ਵਾਲੇ ਬਹੁਤ ਆ ਜੀ। ਚਲੋ ਮਹਾਰਾਜ ਦਾ ਰੁਜ਼ਗਾਰ ਚਲਾਇਆ ਸਾਰਿਆਂ ਦਾ, ਚੱਲਣਾ ਵੀ ਚਾਹੀਦਾ। ਜਿਵੇਂ ਕਿ ਆ ਰਿੰਗ ਬਣਿਆ ਹੋਇਆ ਤੁਹਾਨੂੰ ਸਾਹਮਣੇ ਦਿਖਦਾ ਹੋਊਗਾ, ਇਹ ਰਾਤ ਨੂੰ ਪਤਾ ਲੱਗਦਾ ਹੋਊਗਾ ਵੀ ਇਹਦੇ ਵਿੱਚ ਕੀ ਕਰਦੇ ਆ। ਹੁਣ ਤਾਂ ਇਸ ਟਾਈਮ ਨਹੀਂ, ਇਹ ਤਾਂ ਯਾਰ ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਵੀ ਮੋਟਰਸਾਈਕਲਾਂ ਵਾਸਤੇ ਸਟੈਂਡ ਬਣਾਇਆ ਲੱਗਦਾ ਨਾ।
ਹੂੰ।
ਹਾਂਜੀ, ਇਹ ਸਟੈਂਡ ਆ, ਹਾਂ ਮੋਟਰਸਾਈਕਲ ਸਟੈਂਡ, ਕਿਉਂਕਿ ਉਹ ਥੋੜ੍ਹੇ ਲੱਗੇ ਆ ਨਾ, ਬਾਕੀ ਸਾਰਾ ਖਾਲੀ ਇੱਕ ਬਣਾਇਆ ਗੋਲ ਜਿਹਾ ਕਰਕੇ ਆ।
ਮੋਟਰਸਾਈਕਲ ਸਟੈਂਡ ਹੀ ਲੱਗਦਾ ਵੀ ਲਾਈਵ ਵੀ ਕਿੰਨੇ। ਹੂੰ। ਰਾਤ ਨੂੰ ਮੇਲਾ,
ਮੈਂ ਕਿਹਾ ਸ਼ਾਇਦ ਵੀ ਹੋਰ ਕੁਛ ਕਰਦੇ ਹੋਣੇ।
ਰਾਤ ਨੂੰ ਮੇਲਾ ਭਰੂਗਾ ਨਾ, ਰਾਤ ਨੂੰ ਫਿਰ ਲੋਕੀ ਲਾਉਂਦੇ ਹੋਣ ਉੱਪਰ।
ਹਾਂ, ਨਿੱਕੇ ਨੰਨੇ ਮੁੰਨੇ ਬੱਚਿਆਂ ਵਾਸਤੇ ਘਰ ਹੈ ਖੇਡਣ ਵਾਸਤੇ। ਉਹ ਸਾਹਮਣੇ ਝੂਲੇ ਝਾਲੇ ਲੱਗੇ ਆ ਜੀ। ਜਾਣੀ ਕਿ ਵੀ ਦੇਖਿਆ ਜਾਵੇ ਵੀ ਇਹੋ ਜਿਹੀਆਂ ਚੀਜ਼ਾਂ ਤੁਰ ਫਿਰ ਕੇ ਵੇਖਣ ਵਾਲੀਆਂ ਹੁੰਦੀਆਂ। ਜਿਵੇਂ ਕਹਿੰਦੇ ਵੀ ਰਾਤ ਦਾ ਪ੍ਰੋਗਰਾਮ, ਅਸੀਂ ਰਾਤ ਵੈਸੇ ਰਹੇ ਤਾਂ ਇੱਥੇ ਨਾਲ ਹੀ ਆ, ਪਰ ਸਾਨੂੰ ਮੇਲੇ ਬਾਰੇ ਜਾਣ ਉਹਦਾ ਦਿਨੇ ਸਾਨੂੰ ਪਤਾ ਲੱਗਾ ਵੀ ਇੱਥੇ ਮੇਲਾ ਲੱਗਦਾ, ਤੁਸੀਂ ਜਾਇਓ ਵੇਖ ਕੇ। ਜੇ ਰਾਤ ਸਾਨੂੰ ਹੋਟਲ ਵਾਲਾ ਚਲੋ ਜਿੱਥੇ ਰੋਟੀ ਖਾਧੀ ਦੱਸ ਦਿੰਦਾ, ਦੱਸਿਆ ਦਿਨੇ ਵੀ ਉਸ ਨੇ ਆ, ਜੇ ਰਾਤ ਦੱਸ ਦਿੰਦਾ ਤੇ ਅਸੀਂ ਰਾਤ ਇੱਥੇ ਆ ਜਾਣਾ ਸੀ, ਕਿਉਂਕਿ ਸਾਨੂੰ ਸੌਣ ਦਾ ਲਾਲਚ ਤਾਂ ਹੈ ਨਹੀਂ। ਤੇ ਪਰ ਉਹਦੇ ਵੀ ਪੈਸੇ ਖਰਾਬ ਹੁੰਦੇ ਸੀ, ਇਸ ਕਰਕੇ ਸਾਨੂੰ ਉਹਨੇ ਦੱਸਿਆ ਨਹੀਂ। ਤੇ ਚਲੋ ਠੀਕ ਆ ਜੀ, ਉਹਦੀ ਮਰਜ਼ੀ, ਜਿਵੇਂ ਉਹਦਾ ਦਿਲ ਕਰਦਾ ਨਹੀਂ ਦੱਸਣਾ।
ਤੇ ਇੱਥੋਂ ਦੇ ਇਨਸਾਨ ਬਹੁਤ ਵਧੀਆ। ਸੋਨੀ ਨੇ ਦੋ ਮੁੰਡੇ ਸੀਗੇ ਤੇ ਉਹਨਾਂ ਨੂੰ ਪੁੱਛਿਆ ਵੀ ਇੱਧਰ ਖੇਤੀਬਾੜੀ ਵਾਲਾ ਵੀ ਪ੍ਰੋਜੈਕਟ ਕਿੱਧਰ ਆ, ਉਹਨਾਂ ਨੇ ਮੋਟਰਸਾਈਕਲ ਤੇ ਬਾਇਆ, ਉਹਨੂੰ ਘੁਮਾ ਕੇ ਲਿਆਂਦਾ ਵੀ ਉਹ ਕਹਿੰਦੇ ਵੀ ਹੁੰਦਾ ਤਾਂ ਵੈਸੇ ਰਾਤ ਨੂੰ ਜ਼ਿਆਦਾ। ਤੇ ਆਪਣੇ ਲੋਕ ਇੰਨਾ ਪਿਆਰ ਨਹੀਂ ਕਰਦੇ, ਲੋਕ ਬਹੁਤ ਪਿਆਰ ਕਰਦੇ ਆ। ਤੇ ਵਧੀਆ ਮਿਲ ਗਿਲ ਕੇ ਗਏ, ਵਧੀਆ ਇਨਸਾਨ ਆ। ਬਾਕੀ ਵਧੀਆ ਆਪਾਂ ਵੀ ਰਵਾਂਗੇ ਤਾਂ ਇਹ ਵੀ ਇਨਸਾਨ ਵਧੀਆ, ਜੋ ਪ੍ਰਮਾਤਮਾ ਨੇ ਬਣਾਤਾ ਸਾਰੇ ਵਧੀਆ। ਠੀਕ ਹੈ ਜੀ, ਇਹ ਮੇਲਾ ਆਪਾਂ ਤੁਹਾਨੂੰ ਦਿਨੇ ਵਿਖਾਤਾ ਦੋ ਭਾਗਾਂ ਦੇ ਵਿੱਚ। ਇਹ ਵੀਡੀਓ ਆਪਾਂ ਦੁਪਹਿਰੇ ਕਰ ਦਿਆਂਗੇ ਸੈਂਡ, ਤੇ ਵੀਡੀਓ ਆਪਣੀ ਵੇਖਿਓ। ਚੈਨਲ ਆਪਣਾ Harjot vloge ਸੁਲਹਾਣੀ, ਸੇਖੋਂ ਸੁਲਹਾਣੀ ਵਾਲੇ, ਉਹਨੂੰ ਸਬਸਕ੍ਰਾਈਬ ਕਰ ਲਓ। ਤੇ ਆਪਣਾ ਪੇਜ ਹੈਗਾ ਜੀ, ਤੁਹਾਨੂੰ ਪਤਾ ਹੀ ਆ, ਫੇਸਬੁੱਕ ਤੇ ਕੰਪੈਨ ਲਵਰ, ਲਾਈਕ ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ ਜੀ।